ਇਹ ਹੈ ਬੈਂਟਲੀ ਬ੍ਰਿਜ ਦਾ ਸ਼ਾਪਿੰਗ ਸੈਂਟਰ। ਸਾਹਮਣੇ ਜਿਹੜਾ ਹੈ ਇਹ ਰੈਸਟੋਰੈਂਟ ਹੈ ਖਾਣ ਪੀਣ ਵਾਲਿਆਂ ਵਾਸਤੇ। ਨਾਲ ਦੀ ਨਹਿਰ ਵੀ ਦਿਖਾਊਂਗਾ। ਇਹ ਸਾਰਾ ਕਾਰ ਪਾਰਕ ਹੈ। ਇਹ ਜਿਹੇ ਕੋਈ 8-10 ਕਾਰ ਪਾਰਕ ਨੇ। ਉਹ ਸਾਹਮਣੇ ਦੇਖ ਰਹੇ ਹੋ ਤੁਸੀਂ ਹਾਲੀਵੁੱਡ ਬੋਲ। ਇੱਥੇ ਜਿਹੜੇ ਬੱਚੇ ਆ ਬੋਲਿੰਗ ਕਰਨ ਆਉਂਦੇ ਆ, ਖੇਡਣ ਆਉਂਦੇ ਭਾਵ। ਆਹ ਨਾਲ ਹੀ ਜਿਹੜਾ ਸ਼ੋਕੇਸ ਹੈ ਸਿਨੇਮਾ, ਜਿੱਥੇ ਕਿ ਉਹ ਆਪਦੀਆਂ ਫਿਲਮਾਂ ਦੇਖਦੇ ਆ। ਇਹ ਇੱਕ ਸਾਈਡ ਹੈ, ਬਾਕੀ ਇਹੋ ਜਿਹੀਆਂ ਕੋਈ 8-10 ਹੋਰ ਸਾਈਡਾਂ ਨਾਲ ਨਾਲ। ਤੇ ਮੈਂ ਆਪਣੇ ਕਿਸੇ ਰਿਸ਼ਤੇਦਾਰ ਦਾ ਹੌਸਪੀਟਲ ਦੇ ਵਿੱਚ ਪਤਾ ਲੈਣ ਚੱਲਿਆ ਸੀ ਤੇ ਇੱਥੇ ਮੈਂ ਆਪਣੀ ਕਾਰ ਪਾਰਕ ਕੀਤੀ। ਤੇ ਆਹ ਸਾਹਮਣੇ ਜਿਵੇਂ ਪਹਿਲਾਂ ਵੀ ਤੁਹਾਨੂੰ ਦਿਖਾਇਆ, ਇਹ ਰੈਸਟੋਰੈਂਟ ਹੈ ਇੱਕ। ਤੇ ਨਾਲ ਦੀ ਨਹਿਰ ਵਾਰਫ, ਜਿੱਥੇ ਆ ਕੇ ਕਿਸ਼ਤੀਆਂ ਖੜ੍ਹਦੀਆਂ ਨੇ। ਤੇ ਆਹ ਕੋਈ ਮੱਛੀਆਂ ਫੜਨ ਲੱਗਾ ਵਾ, ਕਿਉਂਕਿ ਸ਼ੌਕ ਨਾਲ ਹੀ ਲੋਕ ਮੱਛੀਆਂ ਫੜਦੇ ਨੇ। ਜੇ ਕੋਈ ਛੋਟੀ ਹੋਵੇ ਵਾਪਸ ਸੁੱਟਦੇ, ਵੈਸੇ ਖਾਂਦੇ ਨਹੀਂ ਇਹ, ਨਾਲ ਦੀ ਨਾਲ ਜਿਹੜੀ ਹੈ ਉਹ ਵਿੱਚ ਹੀ ਸੁੱਟ ਦਿੰਦੇ ਆ। ਦੇਖੋ ਨਾ ਬਤਖਾਂ ਗਾਂਹ, ਉਹ ਜਿਹੜਾ ਸਾਹਮਣੇ ਪੁਲ ਆ, ਮੈਂ ਪੁਲ ਪਾਰ ਕਰਕੇ ਦੂਜੇ ਪਾਸੇ ਜਾਣਾ। ਖਾਲਸਾ ਜੀ ਵੀ ਬੈਠੇ ਨੇ। ਮੇਰੇ ਸਾਰੇ ਹੀ YouTube channel ਦੇ ਦਰਸ਼ਕਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਪਹਿਲਾਂ ਮੈਂ ਤੁਹਾਨੂੰ ਇਸ ਵੀਡੀਓ ਦੇ ਸ਼ੁਰੂ 'ਚ ਦਿਖਾਈ ਸੀ ਕਿ ਮੈਂ ਕਿਸੇ ਆਪਣੇ ਰਿਸ਼ਤੇਦਾਰ ਦਾ ਪਤਾ ਲੈਣ ਚੱਲਿਆ ਸੀ ਹੌਸਪੀਟਲ, ਕਿਉਂਕਿ ਮੈਂ ਕਾਰ ਪਾਰਕ ਦੇ ਵਿੱਚ ਕੀਤੀ। ਤੇ ਉਸ ਤੋਂ ਬਾਅਦ ਇਹ ਸੈਰ ਕਰਦੇ ਹੋਏ ਭਾਈ ਸਾਹਿਬ ਮੈਨੂੰ ਮਿਲ ਪਏ, ਗੱਲਾਂ ਬਾਤਾਂ ਕਰਨ ਲੱਗ ਗਏ। ਬਹੁਤ ਹੀ ਜਾਣੀ ਕਿ ਗੁਰਮੁਖ ਬੰਦੇ ਨੇ, ਉਹ ਆਪਦੇ ਮੂੰਹ ਜ਼ੁਬਾਨੀ ਦੱਸਣਗੇ। ਤੇ ਆਓ ਮੈਂ ਮਿਲਾਉਂਦਾ ਹਾਂ ਇਹਨਾਂ ਗੁਰਮੁਖਾਂ ਨੂੰ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ।
ਹਾਂਜੀ, ਤੁਸੀਂ ਆਪਦਾ ਸ਼ੁਭ ਨਾਮ ਦੱਸੋਗੇ ਜੀ?
ਮੇਰਾ ਨਾਮ ਕੁਲਦੀਪ ਸਿੰਘ ਹੈ ਜੀ, Kuldeep Singh Cheema.
ਚੀਮਾ।
ਤੇ ਤੁਸੀਂ ਇੱਥੇ ਰੋਜ਼ ਤਕਰੀਬਨ ਨਹਿਰ ਤੇ ਸੈਰ ਕਰਨ ਆਉਂਦੇ ਹੋ?
ਹਾਂਜੀ, ਅੱਗੇ ਮੈਂ ਸ਼ਾਮ ਨੂੰ ਆਉਣਾ।
ਹਾਂਜੀ।
ਤੇ ਅੱਜ ਮੈਂ ਟਾਊਨ ਨੂੰ ਜਾਣਾ ਸੀਗਾ ਤੇ ਮੇਰਾ ਟਾਈਮ ਨਾਲ ਹੀ ਵਿਹਲ ਲੱਗ ਗਿਆ ਤੇ ਮੈਂ ਆ ਗਿਆ।
ਹਾਂਜੀ। ਵੇਖਣ ਜੀ ਤੁਸੀਂ ਗੁਰਸਿੱਖ ਲੱਗਦੇ ਹੋ, ਇੱਥੇ ਗੁਰੂ ਘਰ ਦੇ ਵਿੱਚ ਤੁਹਾਡੀ ਡਿਊਟੀ ਹੈ, ਇੱਥੇ ਨਾਲ ਹੀ ਗੁਰੂ ਘਰ ਵੀ ਹੈ ਨਾ?
ਹਾਂਜੀ, ਇੱਥੇ ਵੈਲਟਸਫੀਲਡ ਗੁਰੂ ਨਾਨਕ ਸਾਹਿਬ ਗੁਰਦੁਆਰੇ।
ਹਾਂਜੀ।
ਮੈਂ 2 ਸਾਲ ਤੋਂ ਸੇਵਾ ਕਰਦਾ ਪ੍ਰਸ਼ਾਦ ਦੀ।
ਪ੍ਰਸ਼ਾਦ ਦੀ ਸੇਵਾ ਕਰਦੇ ਹੋ?
ਪ੍ਰਸ਼ਾਦ।
ਅੱਛਾ, ਸਿਰਫ। ਤੇ ਤੁਸੀਂ ਕਦੋਂ ਇਸ ਮੁਲਕ ਦੇ ਵਿੱਚ ਆਏ ਸੀ?
ਇੱਥੇ ਮੈਂ ਅੱਜ ਤੋਂ 2 ਸਾਲ ਪਹਿਲਾਂ ਆਇਆ ਸੀਗਾ।
ਅੱਛਾ, ਕਿਵੇਂ ਕੋਈ ਲੜਕਾ ਲੜਕੀ ਤੁਹਾਡੇ ਰਹਿੰਦੇ ਜਾਂ ਬੱਚਾ ਬੱਚੀ?
ਇਹ ਮੇਰਾ ਲੜਕੀ ਆ, ਮੇਰੀ ਲੜਕੀ ਨੇ ਮੰਗਾਇਆ ਸਾਨੂੰ।
ਹਾਂਜੀ।
ਇਹ ਆਏ ਆਇਰਲੈਂਡ ਤੋਂ।
ਆਇਰਲੈਂਡ ਪਹਿਲਾਂ ਰਹਿੰਦੇ ਸੀ?
ਪਹਿਲਾਂ ਆਇਰਲੈਂਡ ਰਹਿੰਦੇ ਸੀ, ਉੱਥੇ ਦੇ PR ਆ।
ਅੱਛਾ, ਉਹ ਹਾਂਜੀ।
ਇੱਥੇ ਆ ਕੇ ਸਾਡਾ ਵੀਜ਼ਾ ਅਪਲਾਈ ਕੀਤਾ, ਸਾਡਾ ਪੱਕੇ ਤੌਰ ਤੇ ਵੀਜ਼ਾ ਲੱਗ ਗਿਆ।
ਚਲੋ, ਬਹੁਤ ਹੈ ਵੀ ਗੁਰੂ ਦੀ ਕਿਰਪਾ ਕੀਤੀ, ਸ਼ਾਇਦ ਤੁਹਾਡੀ ਇਹ ਸੇਵਾ ਦਾ ਫਲ ਹੈ ਜਿਹੜਾ ਗੁਰੂ ਦੇ ਨਾਲ ਜੁੜੇ ਹੋਏ ਹੋ। ਤੇ ਤੁਹਾਡੇ ਬੱਚਾ ਬੱਚੀ ਕੀ ਕਰਦੇ ਨੇ, ਕਾਹਦਾ ਕੰਮ ਕਰਦੇ ਨੇ?
ਤੇ ਮੇਰੇ ਇਹ ਕੁੜੀ ਹਸਪਤਾਲ ਦੇ ਵਿੱਚ ਕੰਮ ਕਰਦੀ ਆ।
ਹਾਂਜੀ, ਨਰਸ ਹੈ?
ਨਰਸ।
ਹਾਂਜੀ।
ਤੇ ਮੇਰਾ ਜੇਹੜਾ ਪਰੋਹਣਾ ਆ ਸਾਡਾ, ਉਹ ਟੈਕਸੀ ਡਰਾਈਵਰ ਆ।
ਅੱਛਾ, ਉਹ ਟੈਕਸੀ ਕਰਦਾ।
Taxi driver.
ਠੀਕ ਹੈ।
ਤੇ ਨਿਆਣੇ ਪੜ੍ਹਦੇ ਆ।
ਹਾਂਜੀ, ਤੇ ਕਿੰਨੇ ਤੁਹਾਡੇ ਦੋਹਤੇ ਦੋਹਤੀਆਂ ਕਿੰਨੇ?
ਮੇਰੇ ਦੋ ਦੋਹਤੀਆਂ ਆ ਜੀ।
ਹਾਂਜੀ, ਤੇ ਕੀ ਉਮਰ ਆ ਉਹਨਾਂ ਦੀ?
ਉਹਨਾਂ ਦੀ ਇੱਕ ਤਾਂ 14 ਕੁ ਸਾਲ ਦੀ ਹੋ ਗਈ, ਇੱਕ 12 ਕੁ ਸਾਲ ਦੀ।
ਹਾਂ, ਚਲੋ ਗੁਰੂ ਕਿਰਪਾ ਉਹਨਾਂ ਤੇ ਕਰੂਗਾ।
ਹਾਂ।
ਆਪਦਾ ਪੜ੍ਹ ਲਿਖ ਲੈਣਗੇ। ਤੇ ਤੁਹਾਡਾ ਪਿੱਛੇ ਕਿਹੜਾ ਪਿੰਡ ਹੈ?
ਮੇਰਾ ਪਿੰਡ ਜੀ, ਉੱਦਾਂ ਜਿਹੜਾ ਜੱਦੀ ਪਿੰਡ ਹੈ, ਉਹ ਸਾਡਾ ਚੀਮਾ ਆ।
ਚੀਮਾ।
ਨੂਰ ਮਹਿਲ ਲਾਗੇ।
ਨੂਰ ਮਹਿਲ ਲਾਗੇ, ਹਾਂਜੀ।
ਹੁਣ ਅਸੀਂ ਰਹਿੰਦੇ ਆਂ ਮਹਿਤਪੁਰ।
ਠੀਕ ਹੈ।
ਨਕੋਦਰ ਦੇ ਲਾਗੇ।
ਠੀਕ ਹੈ ਜੀ। ਤੇ ਤੁਸੀਂ ਤਕਰੀਬਨ ਹਰ ਸਾਲ ਚੱਕਰ ਮਾਰ ਲੈਂਦੇ ਹੋ?
ਨਹੀਂ, ਮੇਰੇ ਘਰ ਦੀ ਤਾਂ ਆਉਂਦੀ ਰਹੀ ਅੱਗੇ ਵੀ।
ਹਾਂ।
ਮੈਂ ਹੁਣੇ ਹੀ ਆਇਆ 2 ਸਾਲਾਂ ਤੋਂ, ਮੈਂ ਹੋਰ ਮੁਲਕ ਦੇ ਵਿੱਚ ਸੀਗਾ।
ਅੱਛਾ, ਪਹਿਲਾਂ ਕਿਤੇ ਹੋਰ ਸੀਗੇ। ਚਲੋ, ਜਿੱਥੇ ਜਿੱਥੇ ਦਾ ਤੁਹਾਡਾ ਅੰਜਲ ਹੈ, ਗੁਰੂ ਨੇ ਬਣਾਇਆ, ਉਹ ਹੈ। ਤੇ ਹੁਣ ਇਸ ਵੇਲੇ ਤੁਹਾਡੀ ਕਿੰਨੀ ਉਮਰ ਹੋਊਗੀ?
ਮੇਰੀ ਜੀ ਹੋਣੀ ਆ 65 ਸਾਲ ਦੀ।
65 ਕੁ ਸਾਲ ਦੇ ਹੋਗੇ ਤੁਸੀਂ।
ਹਾਂਜੀ।
ਚਲੋ, ਬਹੁਤ ਹੀ, ਆਹ ਵੀ ਤੁਹਾਡੀ ਤੇ ਬੜੀ ਵਧੀਆ ਗੱਲ ਹੈ ਜਿਹੜੇ ਤੁਸੀਂ ਸੈਰ ਕਰਦੇ ਰਹਿੰਦੇ ਆ ਸੁਬਹ ਸ਼ਾਮ, ਇਹ ਵੀ ਇੱਕ ਤੁਹਾਡੀ ਚੰਗੀ ਸਿਹਤ ਵਾਸਤੇ ਹੈ। ਤੇ ਮੈਂ ਆਪਣੇ ਦਰਸ਼ਕਾਂ ਨੂੰ ਸਾਰਿਆਂ ਨੂੰ ਕਹੂੰਗਾ ਵੀ ਭਾਈ ਸੈਰ ਕਰਨੀ ਵੀ ਜ਼ਰੂਰੀ ਹੈ। ਤੇ ਬਾਕੀ ਤੁਸੀਂ ਗੁਰੂ ਨਾਲ ਜੁੜੇ ਹੋਏ ਆ ਤੇ ਬਹੁਤ ਬਹੁਤ ਤੁਹਾਡਾ ਧੰਨਵਾਦ। ਕੋਈ ਹੋਰ ਗੱਲ ਕਹਿਣੀ ਚਾਹੋਗੇ ਤੁਸੀਂ?
ਬਸ ਜੀ, ਇੱਥੇ ਜੇ ਕੋਈ ਬਿਮਾਰ ਆ, ਉਹ ਸੈਰ ਜ਼ਰੂਰ ਕਰੇ।
ਹਾਂਜੀ।
ਸੈਰ ਦੇ ਨਾਲ ਕਈ ਬਿਮਾਰੀਆਂ ਚਲੇ ਜਾਂਦੀਆਂ।
ਹਾਂਜੀ, ਇਹ ਤਾਂ ਹੈ ਸਿਹਤ ਵਾਸਤੇ।
ਮੈਂ ਉੱਥੇ ਹਾਰਟ ਦਾ ਮਰੀਜ਼ ਸੀ ਇੰਡੀਆ।
ਹਾਂਜੀ।
ਮੈਂ ਜਦ ਦਾ ਇੱਥੇ ਆਇਆ, ਮੈਂ ਸੈਰ ਕਰਦਾ ਆਂ, ਮੈਂ ਬਿਲਕੁਲ ਠੀਕ ਆਂ।
ਹਾਂ, ਠੀਕ ਹੈ।
ਗੁਰੂ ਦੀ ਸੇਵਾ ਜ਼ਰੂਰ ਕਰੇ।
ਹਾਂਜੀ, ਆਹ ਨਹਿਰ ਤੇ ਜਿਹੜੀ ਤੁਸੀਂ ਕਰ ਰਹੇ ਹੋ ਨਾ ਸੈਰ, ਇਹ ਉਦੋਂ ਵੀ ਵਧੀਆ, ਫਰੈਸ਼ ਏਅਰ ਹੈ, ਸਭ ਕੁਛ ਹੈ।
ਹਾਂਜੀ, ਹਾਂਜੀ, ਇਹ ਮੈਨੂੰ ਬਹੁਤ ਪਿਆਰਾ ਲੱਗਦਾ।
ਹਾਂਜੀ।
ਇੱਥੇ ਨਹਿਰੇ ਨਹਿਰ।
ਹਾਂ, ਆਹ ਦੇਖੋ ਨਾ, ਇਹਦੇ ਵਿੱਚ ਮੁਰਗਾਬੀਆਂ ਵੀ ਹੈ, ਸਾਰਾ ਕੁਛ ਹੈ। ਤੇ ਕਿਵੇਂ ਆਪਣੇ ਉਹ ਪੁਰਾਣੇ ਜਿਵੇਂ ਨਹਿਰਾਂ ਤੇ ਪੁਲ ਸੀ, ਉਹੀ ਹੈ, ਕਿਉਂਕਿ ਜਿਹੜੀਆਂ ਨਹਿਰਾਂ ਵੀ ਹੈ ਸਾਡੇ ਪੰਜਾਬ ਦੇ ਵਿੱਚ, ਇਹਦੇ ਬ੍ਰਿਟਿਸ਼ ਗੌਰਮੈਂਟ ਨੇ ਉਸ ਵੇਲੇ ਕੱਢੀਆਂ ਸਾਰੀਆਂ, ਤੇ ਇਹਨਾਂ ਦੀ ਪਲੈਨਿੰਗ ਸੀ ਜਿਹੜੀ ਕਿ ਅੱਜ ਨਹਿਰੀਂ ਹੈ। ਆਹ ਮੈਂ ਤੁਹਾਨੂੰ ਜ਼ੂਮ ਕਰਕੇ ਵੀ ਦਿਖਾ ਦਿੰਦਾ ਮੁਰਗਾਬੀਆਂ। ਆਓ ਥੱਲੇ।
ਬਹੁਤ ਵਧੀਆ।
ਤੇ ਇਵੇਂ ਲੋਕ ਜਿਹੜੇ, ਹਾਂਜੀ, ਉਹ ਸਾਹਮਣੇ ਵੀ ਪੁਲ ਆ। ਹਾਂਜੀ, ਤੇ ਤੁਹਾਡਾ ਬਹੁਤ ਬਹੁਤ ਵੀਰ ਜੀ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਜਿਵੇਂ ਦੇਖੋ ਨਾ, ਆਹ ਨਹਿਰ ਪੁਲ ਹੈ ਤੇ ਇੱਧਰੋਂ ਵੀ ਤੁਹਾਨੂੰ ਮੈਂ ਦਿਖਾਉਣਾ ਨਹਿਰ ਦਾ, ਜਿਵੇਂ ਕਿ ਪਹਿਲਾਂ ਵੀ ਤੁਸੀਂ ਦੇਖੀ ਹੈ। ਨਾਲ ਨਾਲ ਸਾਰੇ ਤੁਰਦੇ ਆ ਤੇ ਕਿਉਂਕਿ ਮੈਨੂੰ ਤਾਂ ਹੁਣ ਹੌਸਪੀਟਲ ਮੈਂ ਜਾਣਾ ਹੈ, ਕਿਉਂਕਿ 1 ਤੋਂ 3 ਵਜੇ ਦਾ ਹੈ ਜਿਹੜਾ ਟਾਈਮ ਹੈ ਹੌਸਪੀਟਲ ਦਾ। ਤੇ ਚਲੋ, ਅੱਜ ਲਈ ਇੰਨਾ ਹੀ। ਜੇ ਤੁਹਾਨੂੰ ਚੰਗੀ ਲੱਗੇ ਤਾਂ ਵੀਡੀਓ ਜ਼ਰੂਰ ਇਹ ਸ਼ੇਅਰ ਕਰਨਾ।